ਤੇ ਅਸੀਂ ਇਮਾਨਦਾਰੀ ਨਾਲ ਮਿਹਨਤ ਕਰ ਰਹੇ ਸੀ ਸਾਰੇ ਜਣੇ, ਪਾਰਟੀ ਵਾਸਤੇ ਵੀ ਤੇ ਉਹਨਾਂ ਦੀ ਸੀਟ ਵਾਸਤੇ ਵੀ, ਤੇ ਫਿਰ ਉਹ ਛੱਡ ਕੇ ਚਲੇ ਗਏ। ਇਹਦਾ ਜਵਾਬ ਤਾਂ ਉਹ ਬਿਹਤਰ ਦੇ ਸਕਣਗੇ। ਬਟ ਜਿਹੜੀ ਨਾ ਇੱਕ ਰਵਾਇਤ ਸ਼ੁਰੂ ਹੋ ਗਈ ਪੂਰੇ ਹਿੰਦੁਸਤਾਨ ਦੇ ਵਿੱਚ, ਮਤਲਬ ਇੱਧਰ ਉੱਧਰ ਆਉਣ ਜਾਣ ਦੀ, ਇਹ ਕੋਈ ਬਹੁਤੀ ਚੰਗੀ ਨਹੀਂ ਹੈ। ਅੱਜ ਹਰ ਬੰਦਾ, ਹਰ ਪੋਲੀਟੀਕਲ ਲੀਡਰ ਇਹ ਸੋਚ ਰਿਹਾ ਹੈ ਕਿ ਮੈਨੂੰ ਫਾਇਦਾ ਕਿੱਧਰ ਜਾ ਕੇ ਹੋਏਗਾ।
ਸਾਨੂੰ ਨਹੀਂ ਪਤਾ ਇਹਨਾਂ ਵਿੱਚ ਉਹਨਾਂ ਦਾ ਕੀ ਲਾਭ ਸੀ ਜਾਂ ਪਰਸਨਲ ਕੀ ਸੀ ਉਹਨਾਂ ਦਾ, ਬਟ ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀ। ਤਿੰਨ ਵਾਰੀ ਐਮਪੀ ਜਿੱਤੇ ਹੋਏ ਨੇ, ਮੌਜੂਦਾ ਅਨੰਦਪੁਰ ਸਾਹਿਬ ਤੋਂ ਵੀ ਜਿੱਤੇ ਹੋਏ ਨੇ, ਤੇ ਕਾਂਗਰਸ ਪਾਰਟੀ 'ਚ ਜਿੰਨਾ ਸਨਮਾਨ ਉਹਨਾਂ ਨੂੰ ਮਿਲਿਆ, ਜਿੰਨੇ ਐਮਐਲਏ ਸਨਮਾਨ ਉਹਨਾਂ ਦੇ ਕਰਦੇ ਸੀਗੇ, ਸਾਨੂੰ ਨਹੀਂ ਲੱਗਦਾ ਇੰਨੀ ਇੱਜ਼ਤ ਹੋਰ ਕੋਈ ਪਾਰਟੀ ਦੇ ਸਕਦੀ ਹੈ।
ਕਿ ਤੁਸੀਂ ਭਲੀ ਭਾਂਤ ਜਾਣੂ ਹੋ ਕਿ ਕਾਂਗਰਸ ਪਾਰਟੀ ਨੇ ਹੀ ਬੇਰੁਜ਼ਗਾਰੀ ਖਤਮ ਕੀਤੀ, ਕਾਂਗਰਸ ਪਾਰਟੀ ਨੇ ਮਹਿੰਗਾਈ ਕੰਟਰੋਲ ਕੀਤੀ ਔਰ ਕਾਂਗਰਸ ਪਾਰਟੀ ਨੇ ਹੀ ਗਰੀਬ ਨੂੰ ਉੱਪਰ ਚੱਕਿਆ।
ਸਾਰੇ ਹੀ ਵਰਕਰ ਔਰ ਲੀਡਰ ਸਾਹਿਬਾਨ ਦਿਲੋਂ ਉਹਨਾਂ ਦੀ ਸਪੋਰਟ ਕਰ ਰਹੇ ਸੀਗੇ। ਕੁਝ ਐਸਾ ਨਹੀਂ ਸੀਗਾ ਜਿਹਦੇ ਨਾਲ ਇਹ ਲੱਗਦਾ ਕਿ ਸ਼ਾਇਦ ਕੋਈ ਨੀਚੋਂ ਵਰਕਰ ਸਪੋਰਟ ਨਹੀਂ ਕਰ ਰਿਹਾ ਜਾਂ ਕੋਈ ਲੀਡਰ ਸਪੋਰਟ ਨਹੀਂ ਕਰ
ਵੱਡੇ ਵੱਡੇ ਠੋਕ ਕੇ ਉਹ ਦਾਅਵੇ ਕਰਦੇ ਸੀ ਕਿ ਰਾਜੋਆਣਾ ਜੀ ਨੂੰ ਜੇਲ੍ਹ ਤੋਂ ਬਾਹਰ ਕਢਾਓ, ਬੜੇ ਠੋਕ ਕੇ ਉਹ ਕਹਿੰਦੇ ਸੀ ਕਢਾਓ। ਹੁਣ ਉਹ ਕਿਹੜੇ ਮੂੰਹ ਨਾਲ ਕਹੂਗੇ ਵੀ ਉਹਨਾਂ ਨੂੰ ਬਾਹਰ ਕਢਾਓ? ਬੀਜੇਪੀ ਦਾ ਉਹ ਵਿਰੋਧ ਕਰਦੇ ਸੀ, ਉਹੀ ਬੀਜੇਪੀ 'ਚ ਉਹ ਸ਼ਾਮਿਲ ਹੋ ਗਏ।
ਅੱਜ ਉਹਨਾਂ ਦਾ ਮਾਈਂਡ, ਉਹਨਾਂ ਨੂੰ ਉਹਨਾਂ ਦੀ ਸੋਚ, ਉਹਨਾਂ ਨੂੰ ਕੀ ਲਾਲਚ, ਇਹ ਤਾਂ ਉਹ ਦੱਸ ਸਕਦੇ ਨੇ ਕਿ ਇਹ ਕਿਉਂ ਅੱਜ ਚੰਗੇ ਭਲੇ ਆਪਣੇ ਪਰਿਵਾਰ ਨੂੰ ਛੱਡ ਕੇ ਇਹ ਦੂਜੇ ਪਰਿਵਾਰ 'ਚ ਕਿਉਂ ਗਏ। ਮੈਨੂੰ ਪਤਾ ਕਿ ਆਪਣੇ ਪਰਿਵਾਰ 'ਚ
ਅਸੀਂ ਬੜੇ ਦਿਲੋਂ ਇਮੋਸ਼ਨਲੀ ਅਟੈਚ ਸੀ ਬਿੱਟੂ ਜੀ ਨਾਲ ਔਰ ਬੜੀ ਮਿਹਨਤ ਦੇ ਨਾਲ ਅਸੀਂ ਕਾਂਗਰਸ ਪਾਰਟੀ ਦਾ ਕੰਮ ਕਰ ਰਹੇ ਸੀ। ਸਾਨੂੰ ਉਮੀਦ ਸੀ ਸੀ- ਅਸੀਂ ਸੀਟ ਬੜੇ ਆਰਾਮ ਨਾਲ ਜਿੱਤਾਂਗੇ। ਇਹਦੇ ਬਾਵਜੂਦ ਇਹ ਫੈਸਲਾ ਉਹਨਾਂ ਨੇ ਕਿਉਂ
ਜਿਹੜੇ ਰਵਨੀਤ ਸਿੰਘ ਬਿੱਟੂ ਜੀ, ਜਿਨ੍ਹਾਂ ਦੇ ਪਿੱਛੇ ਸ਼ਹਾਦਤ ਦਾ ਨਾਮ ਲੱਗਦਾ ਸੀ, ਬੇਅੰਤ ਸਿੰਘ ਜੀ ਦੇ ਪੋਤੇ ਜਿਨ੍ਹਾਂ ਦਾ ਨਾਮ ਜੁੜਿਆ ਹੋਇਆ ਸੀ, ਦੇਖੋ ਅੱਜ ਤੋਂ ਬਾਅਦ ਉਹ ਬੇਅੰਤ ਸਿੰਘ ਦੇ ਪੋਤੇ ਦਾ ਜ਼ਰੂਰ ਵੱਜੂਗੇ, ਉਹ ਸ਼ਹਾਦਤਾਂ ਵਾਲਾ ਇੱਕ ਨਾ ਨਾਮ ਉਹ ਉਤਰ ਗਿਆ।
ਅਸੀਂ ਦੁਬਾਰਾ ਲੀਡਰਸ਼ਿਪ ਦੇ, ਕਿਉਂਕਿ ਉਹ ਫੈਸਲਾ ਕਰੇਗੀ ਕਿ ਕਿਹਨੂੰ ਉਹਨਾਂ ਨੇ ਅੱਗੇ ਕੈਂਡੀਡੇਟ ਬਣਾਉਣਾ, ਉਸ ਤੋਂ ਬਾਅਦ ਦੁਬਾਰਾ ਕੰਪੇਨ ਸਟਾਰਟ ਕਰਾਂਗੇ ਔਰ this is hundred percent sure ਕਿ ਲੁਧਿਆਣੇ ਦੀ ਪਾਰਲੀਮੈਂਟ ਸੀਟ ਜਿਹੜੀ ਉਹ ਕਾਂਗਰਸ ਜਿੱਤੇਗੀ। ਕੋ ਰਵਨੀਤ ਸਿੰਘ ਬਿੱਟੂ ਜੀ ਅ, ਤਕਰੀਬਨ ਅੜਤਾਲੀ ਘੰਟੇ ਪਹਿਲਾਂ ਕਾਂਗਰਸ ਪਾਰਟੀ ਦਾ ਹਿੱਸਾ ਸੀਗੇ ਤੇ ਮੈਂਬਰ ਪਾਰਲੀਮੈਂਟ ਰਹੇ ਹੈ। ਕਾਂਗਰਸ ਪਾਰਟੀ ਨੇ ਅ, ਬੜਾ ਕੁਝ ਉਹਨਾਂ ਨੂੰ ਦਿੱਤਾ, ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਾਇਆ ਔਰ ਬੜਾ ਮਾਣ ਇੱਜ਼ਤ ਲੁਧਿਆਣੇ ਦੇ ਲੋਕਾਂ ਨੇ ਬਖਸ਼ਿਆ ਉਹਨਾਂ ਨੂੰ। ਦਸ ਸਾਲ ਵੋਟਾਂ ਪਾ ਕੇ ਨੂੰ ਆਪਣਾ ਨੁਮਾਇੰਦਾ ਚੁਣਿਆ। ਬਟ ਇਹ ਉਹਨਾਂ ਨੇ ਫੈਸਲਾ ਅਚਾਨਕ ਕਿਉਂ ਲੈ ਲਿਆ, ਇਹਦੇ ਬਾਰੇ ਤਾਂ ਉਹ ਦੱਸ ਸਕਦੇ ਆ। ਬਟ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦਾ ਹਰ ਵਰਕਰ ਜਿਹੜਾ ਉਹ ਇਸ ਫੈਸਲੇ ਤੋਂ ਬੜਾ ਸਤਬਧ ਹੈ, ਕਿਉਂਕਿ ਅ, ਸਾਰੇ ਹੀ ਵਰਕਰ ਔਰ ਲੀਡਰ ਸਾਹਿਬਾਨ ਦਿਲੋਂ ਉਹਨਾਂ ਦੀ ਸਪੋਰਟ ਕਰ ਰਹੇ ਸੀਗੇ। ਕੁਝ ਐਸਾ ਨਹੀਂ ਸੀਗਾ ਜਿਹਦੇ ਨਾਲ ਇਹ ਲੱਗਦਾ ਕਿ ਸ਼ਾਇਦ ਕੋਈ ਨੀਚੋਂ ਵਰਕਰ ਸਪੋਰਟ ਨਹੀਂ ਕਰ ਰਿਹਾ ਜਾਂ ਕੋਈ ਲੀਡਰ ਸਪੋਰਟ ਨਹੀਂ ਕਰ ਰਿਹਾ। ਸਾਰੇ ਉਹਨਾਂ ਦੇ ਨਾਲ ਸੀਗੇ ਤੇ ਇਹੋ ਜਿਹੇ ਹਾਲਾਤ ਕਿਉਂ ਬਣੇ, ਇਹਦਾ ਤਾਂ ਉਹ ਹੀ ਦੱਸ ਸਕਦੇ ਆ।
ਥੋੜ੍ਹੇ ਦਿਨ ਪਹਿਲਾਂ ਵੀਡੀਓ ਦੇ ਵਿੱਚ ਬਿਆਨ ਉਹਨਾਂ ਦਾ ਆਉਂਦਾ ਸੀ, ਕਹਿ ਰਹੇ ਸੀ ਵੀ ਆਪਾਂ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਆ, ਵੀ ਅਸੀਂ ਕਦੀ ਕਿਸੇ ਪਾਰਟੀਆਂ 'ਚ ਇੱਧਰ ਉੱਧਰ ਜਾਣ ਵਾਲੇ ਨਹੀਂ ਹੈਗੇ।
ਹਾਂ ਬਿਲਕੁਲ, ਉਹ ਤਾਂ ਮੈਂ ਨਾਲ ਹੀ ਸੀਗਾ ਜਦੋਂ ਉਹਨਾਂ ਨੇ ਬਿਆਨ ਦਿੱਤੇ ਔਰ ਅਸੀਂ ਕੰਪੇਨ ਸਟਾਰਟ ਕਰਤੀ ਸੀ ਉਹਨਾਂ ਦੀ ਇਲੈਕਸ਼ਨ ਦੀ ਔਰ ਬੜੇ ਅੱਛੇ ਰਿਜ਼ਲਟ ਵੀ ਆ ਰਹੇ ਸੀਗੇ। ਮੇਰਾ ਖਿਆਲ ਹੈ ਕਿ ਇਹ ਬੜਾ ਅਜੀਬ ਜਿਹਾ ਫੈਸਲਾ ਜਿਹੜਾ ਉਹਨਾਂ ਨੇ ਲਿੱਤਾ ਹੈ, ਕਿਉਂਕਿ ਸ਼ਹੀਦ ਬੇਅੰਤ ਸਿੰਘ ਜੀ ਦੇ ਗ੍ਰੈਂਡਸਨ ਨੇ ਔਰ ਬੇਅੰਤ ਸਿੰਘ ਦਾ ਨਾਂ ਪੰਜਾਬ 'ਚ ਬੜੀ ਇੱਜ਼ਤ ਨਾਲ ਲਿਆ ਜਾਂਦਾ, ਕਿਉਂਕਿ ਪੰਜਾਬ ਦੇ ਲੋਕਾਂ ਵਾਸਤੇ ਉਹਨਾਂ ਨੇ ਸ਼ਹਾਦਤ ਦਿੱਤੀ ਹੈ ਅਤੇ ਕਾਂਗਰਸ ਪਾਰਟੀ ਵੱਲੋਂ ਚੀਫ ਮਿਨਿਸਟਰ ਰਹੇ ਆ ਪੰਜਾਬ ਦੇ। ਸੋ ਸਾਰੇ ਸਮੀਕਰਨ ਅਗਰ ਦੇਖੀਏ ਤਾਂ ਜੋ ਇਹ ਹਾਲਾਤ ਬਣੇ ਹੈ, ਇਹ ਬੜੇ ਹੀ ਮੈਂ ਕਹਾਂਗਾ ਕਿ ਅਨਫੋਰਚੂਨੇਟ, ਦੁਰਭਾਗਿਆਪੂਰਨ ਨੇ। ਇਹੋ ਜਿਹੀਆਂ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ।
ਸੰਜੇ ਭਾਜੀ, ਜਿਵੇਂ ਕਿ ਅੱਜ ਤੋਂ ਦਸ ਦਿਨ ਪਹਿਲਾਂ ਜਿਵੇਂ ਆਪਣੇ ਸੀਪੀ ਆਫਿਸ ਦੇ ਸਾਹਮਣੇ ਵੀ ਕਾਫੀ ਵੱਡਾ ਧਰਨਾ ਲੱਗਿਆ ਗਿਆ ਸੀ, ਉਸ ਤੋਂ ਬਾਅਦ ਕਾਫੀ ਬਵਾਲ ਹੋ ਚੁੱਕਾ ਸੀ, ਉਹਦੇ ਬਾਰੇ ਕੀ ਕਹਿਣਾ? ਜਿਵੇਂ ਕਿ ਆਪਾਂ ਰਵਨੀਤ ਬਿੱਟੂ ਜੀ ਨੂੰ ਆਪਾਂ ਸਮਝਦੇ ਸੀ, ਕੀ ਕਹਿਣਾ?
ਦੇਖੋ, ਅਸੀਂ ਤਾਂ ਜੇਲ੍ਹ ਵੀ ਕੱਟ ਕੇ ਆਏ ਹਾਂ, ਮੈਂ ਬਿੱਟੂ ਜੀ ਦੇ ਨਾਲ। ਅਸੀਂ ਇਹਦਾ ਚਲੋ ਜੱਜ ਸਾਹਿਬ ਨੇ ਜ਼ਮਾਨਤ ਦੇ ਤੀ, ਅਗਰ ਨਾ ਦਿੰਦੇ ਤਾਂ ਲੰਬਾ ਸਮਾਂ ਰਹਿਣਾ ਪੈਣਾ ਸੀਗਾ, ਕਿਉਂਕਿ ਸਾਡੇ ਲੀਡਰ ਸੀਗੇ, ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਸੀਗੀਆਂ, ਅਸੀਂ ਲੋਕਾਂ ਵਾਸਤੇ ਲੜ ਰਹੇ ਸੀਗੇ ਅਤੇ ਉਹ ਲੀਡ ਕਰ ਰਹੇ ਸੀ।
ਜੀ। ਜੀ। ਜੀ।
ਅਸੀਂ ਤਾਂ ਹਮੇਸ਼ਾ ਉਹਨਾਂ ਨੂੰ ਆਪਣਾ ਲੀਡਰ ਸਮਝਿਆ।
ਜੀ।
ਔਰ ਕਿਤੇ ਨਾ ਕਿਤੇ ਮੈਂ ਸਪੈਸ਼ਲ ਲੁਧਿਆਣੇ 'ਚ ਗੱਲ ਕਰਾਂ ਅਤੇ ਈਸਟ ਕੌਂਸਟੀਚੁਐਂਸੀ ਦੇ ਸਾਡੇ ਜਿਹੜੇ ਕੌਂਸਲਰ ਨੇ, ਬਲੋਕ ਪ੍ਰਧਾਨ, ਵਾਰਡ ਪ੍ਰਧਾਨ, ਸਾਡੇ ਵਰਕਰ ਸਾਰੇ ਦਿਲੋਂ ਲੱਗੇ ਹੋਏ ਸੀ।
ਜੀ। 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 ਜੀ।
ਔਰ ਅਗਰ ਤੁਸੀਂ ਦੇਖਿਆ ਹੋਏਗਾ ਕਿ ਉਹਨਾਂ ਦੀ ਕੰਪੇਨ ਜਿਹੜੀ ਸਟਾਰਟ ਈਸਟ ਤੋਂ ਹੋਈ ਔਰ ਅਸੀਂ ਰੈਗੂਲਰ ਮੀਟਿੰਗਾਂ ਕਰ ਰਹੇ ਸੀਗੇ ਔਰ ਹੁਣ ਅਸੀਂ ਇੱਕ ਪਲਾਨ ਕੀਤਾ ਸੀ ਕਿ ਡੇਲੀ ਅਸੀਂ ਤਿੰਨ ਵਾਰਡ ਦੇ ਵਿੱਚ ਜਿਹੜੀ ਆ ਮੀਟਿੰਗ ਕਰਿਆ ਕਰਾਂਗੇ।
ਜੀ। ਜੀ, ਜਿਵੇਂ ਕਿ ਹੈ ਅੱਜ ਤੋਂ ਨਾਲ ਜਿੱਥੇ ਚੰਡੀਗੜ੍ਹ ਰੋਡ ਉੱਤੇ ਇੱਕ ਤੁਸੀਂ ਤੁਸੀਂ ਤੇ ਆਪਣੇ ਬਿੱਟੂ ਜੀ ਇੱਕ ਆਪਣਾ ਉਦਘਾਟਨ ਕਰਨ ਜਾ ਰਹੇ ਸੀ ਤੇ ਉੱਥੇ ਸਮਰਾਲਾ ਚੌਂਕ ਦੇ ਇਰਦ ਕਰਫਿਊ ਵੀ ਲਗਾ ਦਿੱਤਾ ਗਿਆ ਸੀ, ਤੇ ਉਸ ਤੋਂ ਬਾਅਦ ਤੁਸੀਂ ਉੱਧਰ ਉੱਧਰ ਚਲੇ ਗਏ ਰਾਜ ਬਾਗ ਦੇ ਕੋਲ, ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੇ ਅਸੀਂ ਪ੍ਰੋਜੈਕਟ ਬਣਾਏ ਸੀਗੇ, ਅਸੀਂ ਉਹਨਾਂ 'ਤੇ ਵਿਜ਼ਿਟ ਕਰਨਾ ਸੀਗਾ, ਕਿਉਂਕਿ ਕਾਂਗਰਸ ਵੇਲੇ ਉਹ ਪ੍ਰੋਜੈਕਟ ਆਏ ਸੀਗੇ ਔਰ ਕੰਪਲੀਟ ਹੋਣ ਦੇ ਨੇੜੇ ਹੈ।
ਜੀ। ਜੀ।
ਅਤੇ ਉਦੋਂ ਕਿਉਂਕਿ ਇਹਨਾਂ ਨੇ ਪੁਲਿਸ ਲਗਾ ਤੀ ਇੱਥੇ, ਜਦੋਂ ਮੈਂ ਉੱਥੇ ਗਿਆ ਬਿੱਟੂ ਦੇ ਘਰ 'ਤੇ ਉਹਨਾਂ ਨੇ ਉਦੋਂ ਸਾਨੂੰ ਉੱਥੇ ਹਾਊਸ ਅਰੈਸਟ ਕਰ ਲਿਆ ਸੀਗਾ।
ਜੀ।
ਮੈਂ ਉਹ ਉਹੀ ਗੱਲਾਂ ਦੁਬਾਰਾ ਕਰ ਰਿਹਾ ਕਿ ਅਸੀਂ ਬੜੇ ਦਿਲੋਂ ਇਮੋਸ਼ਨਲੀ ਅਟੈਚ ਸੀ ਬਿੱਟੂ ਜੀ ਨਾਲ ਔਰ ਬੜੀ ਮਿਹਨਤ ਦੇ ਨਾਲ ਅਸੀਂ ਕਾਂਗਰਸ ਪਾਰਟੀ ਦਾ ਕੰਮ ਕਰ ਰਹੇ ਸੀ।
ਜੀ।
ਸਾਨੂੰ ਉਮੀਦ ਸੀ ਸੀ ਅਸੀਂ ਸੀਟ ਬੜੇ ਆਰਾਮ ਨਾਲ ਜਿੱਤਾਂਗੇ। ਇਹਦੇ ਬਾਵਜੂਦ ਇਹ ਫੈਸਲਾ ਉਹਨਾਂ ਨੇ ਕਿਉਂ ਲੈ ਲਿਆ? ਕਿਉਂਕਿ ਜਦੋਂ ਲੁਧਿਆਣੇ ਆਉਣਗੇ ਹੁਣ ਤੁਸੀਂ ਇਹ ਸਵਾਲ ਜ਼ਰੂਰ ਕਰਨਾ ਉਹਨਾਂ ਨੂੰ ਕਿ ਇਹ ਫੈਸਲੇ ਦੇ ਪਿੱਛੇ ਇਹੋ ਜਿਹੇ ਕਿਹੜੇ ਕਾਰਨ ਹੈ।
ਜੀ।
ਕਈ ਪਾਰਟੀਆਂ ਕਹਿ ਰਹੀਆਂ ਵੀ ਇਹਨਾਂ ਨੂੰ ਕਈ ਵਾਰ ਕੈਂਡੀਡੇਟ ਨਹੀਂ ਲੱਭਦਾ, ਪਰ ਇਸ ਪਾਰਟੀ 'ਚ ਤਾਂ ਕੈਂਡੀਡੇਟ ਤਾਂ ਪੱਕਾ ਹੀ ਸੀਗਾ, ਪਹਿਲਾਂ ਹੀ ਆਲਰੇਡੀ ਜਿੱਤਿਆ ਹੋਇਆ ਕੈਂਡੀਡੇਟ ਸੀਗਾ, ਤੇ ਹੁਣ ਇਹ ਅਚਾਨਕ ਜਿਹੜਾ ਇੱਦਾਂ ਹੋਇਆ।
ਦੇਖੋ ਵਿਜੇ ਜੀ, ਅਗਰ ਅਸੀਂ ਆਪਣੇ ਲੈਵਲ 'ਤੇ ਗੱਲ ਕਰੀਏ, ਦੋ ਲੋਕ ਹੈ, ਇੱਕ ਉਹ ਨੇ, ਇੱਕ ਅਸੀਂ ਲੋਕ ਆ, ਠੀਕ ਹੈ।
ਅਗਰ ਤਾਂ ਅਸੀਂ ਕੋਈ ਮਾੜਾ ਕੰਮ ਕਰ ਰਹੇ ਸੀ ਜਾਂ ਸਪੋਰਟ ਨਹੀਂ ਕਰ ਰਹੇ ਸੀ, ਫਿਰ ਤਾਂ ਰੀਜ਼ਨ ਅਸੀਂ ਲੋਕਾਂ ਸਾਡੇ ਕਰਕੇ ਉਹ ਚਲੇ ਗਏ, ਤੇ ਅਸੀਂ ਇਮਾਨਦਾਰੀ ਨਾਲ ਮਿਹਨਤ ਕਰ ਰਹੇ ਸੀ ਸਾਰੇ ਜਣੇ, ਪਾਰਟੀ ਵਾਸਤੇ ਵੀ ਤੇ ਉਹਨਾਂ ਦੀ ਸੀਟ ਵਾਸਤੇ ਵੀ, ਤੇ ਫਿਰ ਉਹ ਛੱਡ ਕੇ ਚਲੇ ਗਏ।
ਜੀ। ਜੀ।
ਇਹਦਾ ਜਵਾਬ ਤਾਂ ਉਹ ਬਿਹਤਰ ਦੇ ਸਕਣਗੇ। ਬਟ ਜਿਹੜੀ ਨਾ ਇੱਕ ਰਵਾਇਤ ਸ਼ੁਰੂ ਹੋ ਗਈ ਪੂਰੇ ਹਿੰਦੁਸਤਾਨ ਦੇ ਵਿੱਚ, ਮਤਲਬ ਇੱਧਰ ਉੱਧਰ ਆਉਣ ਜਾਣ ਦੀ, ਇਹ ਕੋਈ ਬਹੁਤੀ ਚੰਗੀ ਨਹੀਂ ਹੈ। ਅੱਜ ਹਰ ਬੰਦਾ, ਹਰ ਪੋਲੀਟੀਕਲ ਲੀਡਰ ਇਹ ਸੋਚ ਰਿਹਾ ਹੈ ਕਿ ਮੈਨੂੰ ਫਾਇਦਾ ਕਿੱਧਰ ਜਾ ਕੇ ਹੋਏਗਾ, ਜਦ ਕਿ ਰਾਜਨੀਤੀ ਇਸ ਵਾਸਤੇ ਨਹੀਂ ਬਣੀ। ਆਹ ਜਿਹੜੀਆਂ ਤੁਸੀਂ ਆਹ ਫੋਟੋਆਂ ਇੱਥੇ ਦੇਖ ਰਹੇ ਹੋ ਸ਼ਹੀਦਾਂ ਦੀਆਂ, ਅਗਰ ਇਹ ਆਪਣਾ ਫਾਇਦਾ ਸੋਚਦੇ ਤੇ ਅੱਜ ਇਹ ਇੱਥੇ ਫੋਟੋਆਂ ਨਾ ਹੁੰਦੀਆਂ ਤੇ ਇਹਨਾਂ ਦੇ ਅਸੀਂ ਦਿਨ ਨਾ ਮਨਾਉਂਦੇ।
ਜੀ।
ਸੋ ਬਟ ਫਿਰ ਗੱਲ ਉੱਥੇ ਆ ਜਾਂਦੀ ਹੈ ਕਿ ਪਬਲਿਕ ਅਸੈਪਟ ਕਰਦੀ ਹੈ, ਕਿਉਂਕਿ ਅਸੀਂ ਲੋਕ ਕੋਈ ਪੜ੍ਹ ਕੇ ਤਾਂ ਆਏ ਨਹੀਂ ਵੀ ਅਸੀਂ ਪੇਪਰ ਦੇ ਕੇ ਆਏ ਹਾਂ, ਪੀ ਐਚ ਡੀ ਕੀਤੀ ਹੈ ਜਾਂ ਕੁਝ ਇਹੋ ਜਿਹੀ ਗੱਲ ਹੈ।
ਇੱਦਾਂ ਦੀ ਫੋਟੋ ਇੱਧਰ ਫੋਟੋ ਦਾ ਵਾ, ਇੱਕ ਇੱਧਰੋਂ ਪਰਾਂ ਘੁੰਮਦਾ ਦੋਨਾਂ ਪਾਸੇ।
ਬੇਸਿਕਲੀ ਤਾਂ ਕਿਤੇ ਨਾ ਕਿਤੇ ਲੋਕਾਂ ਦੇ ਬਣਾਏ ਹੋਏ ਹਾਂ ਅਸੀਂ। ਜਦੋਂ ਲੋਕ ਉਹ ਚੀਜ਼ ਨੂੰ ਪਸੰਦ ਕਰਨ ਲੱਗ ਜਾਂਦੇ ਆ, ਫਿਰ ਉਹ 'ਚ ਲੀਡਰ ਕੀ ਕਰ ਸਕਦਾ?
ਸੋ ਹੁਣ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਚੋਣਾਂ ਆ ਰਹੀਆਂ ਵਾ, ਆਪਣੀ ਕਾਂਗਰਸ ਪਾਰਟੀ ਵੱਲੋਂ ਫਿਰ ਦਾਅਵਾ ਹੁਣ ਤੁਹਾਡੇ ਵੱਲੋਂ ਜਾਂ ਕਿਸੇ ਹੋਰ ਵੱਲੋਂ ਜਾਂ ਪਾਰਟੀ ਦੇ ਹੁਕਮ ਦੇ ਅਨੁਸਾਰ?
ਦੇਖੋ, ਪਾਰਟੀ ਆਪਣੇ ਲੈਵਲ 'ਤੇ ਲੁਧਿਆਣੇ ਦੇ ਵਿੱਚ ਵੀ ਸਰਵੇ ਕਰ ਰਹੀ ਹੈ, ਚੈੱਕ ਕਰ ਰਹੀ ਹੈ, ਦੇਖ ਰਹੀ ਹੈ ਵੀ ਕਿਹੜਾ ਅੱਛਾ ਕੈਂਡੀਡੇਟ ਹੋਏਗਾ, ਔਰ ਕਾਂਗਰਸ ਆਪਣਾ ਬੈਸਟ ਕੈਂਡੀਡੇਟ ਦੇਗੀ, ਔਰ ਸਾਨੂੰ ਬੜੀ ਉਮੀਦ ਹੈ ਕਿ ਅਸੀਂ ਇਹ ਸੀਟ ਜ਼ਰੂਰ ਜਿੱਤਾਂਗੇ।
ਤੁਹਾਨੂੰ ਅਗਰ ਮੌਕਾ ਮਿਲਦਾ ਵਾ ਇੱਧਰੋਂ ਸੇਵਾ ਕਰਨ ਦਾ, ਤੇ ਇਹਨੂੰ ਕਿੱਦਾਂ ਦੇਖਦੇ ਹੋ? ਪਹਿਲਾਂ ਹਲਕਾ ਪੂਰਬੀ ਦੀ ਨੁਹਾਰ ਬਦਲਣ ਬਾਰੇ ਕਾਫੀ ਤੁਸੀਂ ਮਿਹਨਤ ਕੀਤੀ ਆ ਤੇ ਹੁਣ ਤਾਂ ਪੂਰਾ ਜਿਹੜਾ ਲੁਧਿਆਣਾ ਹੀ ਆ ਜਾਣਾ ਇਹਦੇ ਵਿੱਚ।
ਦੇਖੋ, ਪਾਰਟੀ ਨੇ ਦੋ ਹਜ਼ਾਰ ਦੋ 'ਚ ਕੌਂਸਲ ਦੀ ਟਿਕਟ ਦਿੱਤੀ ਸੀ, ਪੰਦਰਾਂ ਸਾਲ ਉਸ ਪੋਸਟ 'ਤੇ ਸੇਵਾ ਕਰਨ ਦਾ ਮੌਕਾ ਮਿਲਿਆ, ਪੰਜ ਸਾਲ as A M L A ਸੇਵਾ ਕਰਨ ਦਾ ਮੌਕਾ ਮਿਲਿਆ। ਜੇ ਪਾਰਟੀ ਨੂੰ ਲੱਗੇਗਾ ਕਿ ਮੈਂ ਉਸ ਲੈਵਲ 'ਤੇ ਸੇਵਾ ਕਰ ਸਕਦਾ, ਜੇ ਪਾਰਟੀ ਇਹ ਕਹੇਗੀ, ਹੁਕਮ ਦੇਗੀ ਤੇ ਕੋਈ ਦਿੱਕਤ ਨਹੀਂ ਹੈ। ਇਕੱਲਾ ਮੈਂ ਨਹੀਂ, ਇੱਥੇ ਸਾਰੇ ਬੈਠੇ ਸਾਡੇ ਬਲੋਕ ਪ੍ਰਧਾਨ ਨੇ, ਬਾਬਾ ਜੀ ਕੌਂਸਲਰ ਨੇ, ਮੋਨੂ ਜੀ ਨੇ, ਚੇਤਨ ਜੀ ਨੇ, ਸਾਰੇ ਲੜ ਸਕਦੇ ਆ। ਅਗਰ ਪਾਰਟੀ ਨੂੰ ਲੱਗੇਗਾ ਕਿ ਇਹ ਬੰਦਾ ਜਿਹੜਾ ਹੈ, ਇਹ ਕੈਂਡੀਡੇਟ ਜਿਹੜਾ ਲੋਕਾਂ ਵਾਸਤੇ ਵੀ ਚੰਗਾ ਅਤੇ ਲੋਕ ਵੋਟ ਵੀ ਕਰਨਗੇ ਅਤੇ ਜਿੱਤ ਵੀ ਸਕਦਾ। ਤੇ ਜਿਹੜਾ ਕੱਲ੍ਹ ਸੀਨ ਹੋਇਆ, ਹਜੇ ਤਾਂ ਸਾਰੇ ਕਾਂਗਰਸੀ ਬੜੇ ਉਹ 'ਚ ਸਤਬਧ ਨੇ, ਕਿਉਂਕਿ ਕਦੀ ਇਹ ਚੀਜ਼ ਸੋਚੀ ਨਹੀਂ ਸੀ, ਅਤੇ ਸਲੋ ਸਲੋ ਜਿੱਦਾਂ ਅਸੀਂ ਦੁਬਾਰਾ ਲੀਡਰਸ਼ਿਪ ਦੇ, ਕਿਉਂਕਿ ਉਹ ਫੈਸਲਾ ਕਰੇਗੀ ਕਿ ਕਿਹਨੂੰ ਉਹਨਾਂ ਨੇ ਅੱਗੇ ਕੈਂਡੀਡੇਟ ਬਣਾਉਣਾ, ਉਸ ਤੋਂ ਬਾਅਦ ਦੁਬਾਰਾ ਕੰਪੇਨ ਸਟਾਰਟ ਕਰਾਂਗੇ, ਔਰ this is hundred percent sure ਕਿ ਲੁਧਿਆਣੇ ਦੀ ਪਾਰਲੀਮੈਂਟ ਸੀਟ ਜਿਹੜੀ ਉਹ ਕਾਂਗਰਸ ਜਿੱਤੇਗੀ।
ਸੰਜੇ ਜੀ, ਜਿਵੇਂ ਕਿ ਹੈ ਆਪਣੇ ਅ, ਰਵਨੀਤ ਬਿੱਟੂ ਜੀ ਹੈਗੇ ਸੀ, ਇਹ ਅਚਾਨਕ ਅਚਾਨਕ ਕਿਵੇਂ ਹੋ ਗਿਆ ਜੀ?
ਦੇਖੋ
ਤੁਹਾਡੇ ਨਾਲ ਉਹਨਾਂ ਨੇ ਕਿ- ਕਿਤੇ ਕਿਤੇ ਨਾ ਕਿਤੇ ਗੱਲ ਕੀਤੀ ਸੀ ਉਹਨਾਂ ਨੇ ਕੋਈ?
ਦੇਖੋ ਮੈਂ ਤੁਹਾਨੂੰ ਪਹਿਲਾਂ ਇਹ ਗੱਲ ਕਹੀ ਹੈ ਕਿ ਇੱਕ ਲੀਡਰ ਹੁੰਦਾ, ਇੱਕ ਉਹਦੇ ਨਾਲ ਉਹਦੀ ਟੀਮ ਹੁੰਦੀ ਆ, ਵਰਕਰ ਹੁੰਦੇ ਆ ਜਾਂ ਬਾਕੀ ਸਪੋਰਟਰ ਹੁੰਦੇ ਆ।
ਜੀ
ਵਰਕਰ ਸਪੋਰਟਰ ਤਾਂ ਦਿਲੋਂ ਮਿਹਨਤ ਕਰ ਰਹੇ ਸੀਗੇ, ਇਸ ਗੱਲ 'ਚ ਕੋਈ ਦੋ ਰਾਏ ਨਹੀਂ। ਇਹ ਗੱਲ ਤਾਂ ਤੁਸੀਂ ਵੀ ਆਪ ਦੇਖੀ ਹੈ, ਕੋਈ ਉਹਦੇ ਸ਼ੱਕ ਸ਼ੁਬਾ ਨਹੀਂ ਹੈ। ਫਿਰ ਲੀਡਰ ਕਿਉਂ ਸ਼ਿਫਟ ਹੋ ਗਏ, ਇਹਦਾ ਬਿਹਤਰ ਜਵਾਬ ਉਹੀ ਦੇ ਸਕਦੇ ਆ, ਕਿਉਂਕਿ ਅਸੀਂ ਤਾਂ ਉਸ ਜਗ੍ਹਾ 'ਤੇ ਅੱਜ ਵੀ ਖੜ੍ਹੇ ਹਾਂ ਜਿੱਥੇ ਉਹ ਸਾਨੂੰ ਛੱਡ ਕੇ ਗਏ ਆ। ਕਾਂਗਰਸ ਪਾਰਟੀ ਨਾਲ ਖੜ੍ਹੇ ਹਾਂ, ਆਪਣੀ ਆਈਡੀਓਲੋਜੀ ਨਾਲ ਖੜ੍ਹੇ ਹਾਂ, ਆਪਣੇ ਸਿਧਾਂਤਾਂ ਨਾਲ ਖੜ੍ਹੇ ਹਾਂ। ਉਹ ਕਿਉਂ ਛੱਡ ਗਏ, ਇਹ ਗੱਲ ਉਹ ਜਦੋਂ ਲੁਧਿਆਣੇ ਆਉਣਗੇ ਉਹੀ ਦੱਸਣਗੇ ਬਿਹਤਰ।
ਜੇ ਆਪਾਂ ਗੱਲ ਕਰੀਏ ਕਿ ਰਵਨੀਤ ਸਿੰਘ ਬਿੱਟੂ ਜੀ ਕਾਂਗਰਸ ਪਾਰਟੀ ਛੱਡ ਕੇ ਚਲੇ ਗਏ ਤੇ ਕੋਈ ਗੱਲ ਨਹੀਂ, ਕਾਂਗਰਸ ਪਾਰਟੀ ਕੋਲ ਕੈਂਡੀਡੇਟ ਦੀ ਕਮੀ ਨਹੀਂ।
ਜੀ
ਸਾਡੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਜੀ ਹੈਗੇ ਆ, ਪਾਰਟੀ ਉਹਨਾਂ ਨੂੰ ਮੌਕਾ ਜ਼ਰੂਰ ਦੇਊਗੀ, ਸਾਨੂੰ ਪੂਰਾ ਵਿਸ਼ਵਾਸ ਹੈ ਔਰ ਅਸੀਂ ਵੱਧ ਤੋਂ ਵੱਧ ਇੱਥੋਂ ਵੋਟਾਂ ਨਾਲ ਜਿੱਤ ਕੇ ਵੀ ਦਿਖਾਵਾਂਗੇ। ਬਾਕੀ ਰਹੀ ਗੱਲ, ਇੱਕ ਗੱਲ ਮੈਂ ਜ਼ਰੂਰ ਕਹੂੰਗਾ, ਜਿਹੜੇ ਰਵਨੀਤ ਸਿੰਘ ਬਿੱਟੂ ਜੀ ਜਿਨ੍ਹਾਂ ਦੇ ਪਿੱਛੇ ਸ਼ਹਾਦਤ ਦਾ ਨਾਮ ਲੱਗਦਾ ਸੀ, ਬੇਅੰਤ ਸਿੰਘ ਜੀ ਦੇ ਪੋਤੇ ਜਿਨ੍ਹਾਂ ਦਾ ਨਾਮ ਜੁੜਿਆ ਹੋਇਆ ਸੀ, ਦੇਖੋ ਅੱਜ ਤੋਂ ਬਾਅਦ ਉਹ ਬੇਅੰਤ ਸਿੰਘ ਦੇ ਪੋਤੇ ਦਾ ਜ਼ਰੂਰ ਵੱਜੂਗੇ, ਉਹ ਸ਼ਹਾਦਤਾਂ ਵਾਲਾ ਇੱਕ ਨਾ ਨਾਮ ਉਹ ਉਤਰ ਗਿਆ ਜਿਹੜਾ ਕਿ ਕਾਂਗਰਸ ਪਾਰਟੀ ਦੇ ਨਾਲ ਹੀ ਲੱਗਿਆ ਹੋਇਆ ਸੀ ਔਰ ਕਾਂਗਰਸ ਪਾਰਟੀ ਦੇ ਨਾਲ ਹੀ ਉਹ ਖਤਮ ਹੋਊਗਾ ਕਿਉਂਕਿ ਉਹ ਉੱਧਰ ਬੀਜੇਪੀ 'ਚ ਚਲੇ ਗਏ।
ਜੀ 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 ਜੀ
ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦੇਣੀ ਚਾਹੁੰਦਾ, ਵੱਡੇ ਵੱਡੇ ਠੋਕ ਕੇ ਉਹ ਦਾਅਵੇ ਕਰਦੇ ਸੀ ਕਿ ਰਾਜੋਆਣਾ ਜੀ ਨੂੰ ਜੇਲ੍ਹ ਤੋਂ ਬਾਹਰ ਕਢਾਓ, ਬੜੇ ਠੋਕ ਕੇ ਉਹ ਕਹਿੰਦੇ ਸੀ ਕਢਾਓ।
ਜੀ ਇੱਧਰ ਕੈਮਰੇ ਵੱਲ।
ਹੁਣ ਉਹ ਕਿਹੜੇ ਮੂੰਹ ਨਾਲ ਕਹੂਗੇ ਵੀ ਉਹਨਾਂ ਨੂੰ ਬਾਹਰ ਕਢਾਓ? ਬੀਜੇਪੀ ਦਾ ਉਹ ਵਿਰੋਧ ਕਰਦੇ ਸੀ, ਉਹੀ ਬੀਜੇਪੀ 'ਚ ਉਹ ਸ਼ਾਮਿਲ ਹੋ ਗਏ। ਸਾਨੂੰ ਨਹੀਂ ਪਤਾ ਇਹਨਾਂ ਵਿੱਚ ਉਹਨਾਂ ਦਾ ਕੀ ਲਾਭ ਸੀ ਜਾਂ ਪਰਸਨਲ ਕੀ ਸੀ ਉਹਨਾਂ ਦਾ, ਬਟ ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀ। ਤਿੰਨ ਵਾਰੀ ਐਮਪੀ ਜਿੱਤੇ ਹੋਏ ਨੇ ਮੌਜੂਦਾ, ਅਨੰਦਪੁਰ ਸਾਹਿਬ ਤੋਂ ਵੀ ਜਿੱਤੇ ਹੋਏ ਨੇ ਤੇ ਕਾਂਗਰਸ ਪਾਰਟੀ 'ਚ ਜਿੰਨਾ ਸਨਮਾਨ ਉਹਨਾਂ ਨੂੰ ਮਿਲਿਆ, ਜਿੰਨੇ ਐਮਐਲਏ ਸਨਮਾਨ ਉਹਨਾਂ ਦੇ ਕਰਦੇ ਸੀਗੇ, ਸਾਨੂੰ ਨਹੀਂ ਲੱਗਦਾ ਇੰਨੀ ਇੱਜ਼ਤ ਹੋਰ ਕੋਈ ਪਾਰਟੀ ਦੇ ਸਕਦੀ ਹੈ। ਤੇ ਉਸ ਤੋਂ ਬਾਅਦ ਰਹੀ ਅਸੀਂ ਗੱਲ ਕਰੀਏ ਕਿ ਐਮਪੀ ਦੀ, ਐਮਪੀ ਦੇ ਇਲੈਕਸ਼ਨ ਆ ਰਹੇ ਨੇ, ਕਾਂਗਰਸ ਪਾਰਟੀ ਕੋਲ ਬਹੁਤ ਵਧੀਆ ਚਿਹਰੇ ਹੈਗੇ ਨੇ, ਉਹ ਜਲਦੀ ਹੀ ਤੁਹਾਡੇ ਸਾਹਮਣੇ ਉਹਨਾਂ ਦਾ ਨਾਮ ਅਨਾਉਂਸ ਹੋਊਗਾ।
ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਮੈਂ ਇਹ ਦੇਣਾ ਚਾਹੁੰਦਾ ਕਿ ਅਸੀਂ ਤਾਂ ਕਾਂਗਰਸ ਪਾਰਟੀ ਨਾਲ ਕੱਲ੍ਹ ਵੀ ਖੜ੍ਹੇ ਸੀ ਔਰ ਅੱਜ ਵੀ ਖੜ੍ਹੇ ਹਾਂ ਔਰ ਜੀ ਜਾਨ ਲਗਾ ਦਾਂਗੇ ਉਹਨੂੰ ਕਾਂਗਰਸ ਪਾਰਟੀ ਨੂੰ ਜਿਤਾ ਜਿਤਾਉਣ ਲਈ, ਔਰ ਜਿੱਤੂਗੀ ਵੀ, ਲੋਕ ਪਿਆਰ ਵੀ ਬਹੁਤ ਕਰਦੇ ਆ। ਲਾਸਟ ਅਸੀਂ ਕੰਪੇਨਿੰਗ ਵੀ ਕੀਤੀ ਆ ਵਾਰਡ ਦੇ ਵਿੱਚ, ਬਹੁਤ ਜ਼ਿਆਦਾ ਪਿਆਰ ਮਿਲਿਆ। ਈਵਨ ਅਸੀਂ ਆਹ ਹੋਲੀ ਖੇਡ ਕੇ ਹਟੇ ਹਾਂ, ਹੋਲੀ 'ਤੇ ਵੀ ਸਾਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਔਰ ਲੋਕਾਂ ਦੇ ਮੂੰਹ 'ਚ ਆਵਾਜ਼ ਹੀ ਇੱਕ ਹੈ ਕਿ ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਝਾੜੂ ਦੇ ਤਾਂ ਦੇਖੋ ਝਾੜੂ ਫੇਰ ਹੀ ਜਾਣਾ। ਔਰ ਬਾਕੀ ਗੱਲ ਹੁਣ ਆ ਗਈ ਮੈਸੇਜ ਜਿਹੜਾ ਲਾਸਟ ਹੋਰ ਕਹਿ ਰਹੇ ਹੋ ਤੁਸੀਂ, ਮੇਰਾ ਇੱਕ ਹੀ ਮੈਸੇਜ ਹੈ ਕਿ ਕਾਂਗਰਸ ਪਾਰਟੀ ਸਾਡੀ ਹਾਈ ਕਮਾਂਡ ਜਿਹਨੂੰ ਵੀ ਆਰਡਰ ਲਗਾਊਗੀ, ਜਿਹਨੂੰ ਵੀ ਮੂਹਰੇ ਕਰੂਗੀ, ਅਸੀਂ ਉਹਦੇ ਨਾਲ ਦਿਲ ਖੋਲ੍ਹ ਕੇ ਚੱਲਾਂਗੇ। ਔਰ ਸਾਨੂੰ ਉਮੀਦ ਹੈ ਕਿ ਸਾਡੇ ਸ਼੍ਰੀ ਸੰਜੇ ਤਲਵਾਰ ਜੀ ਨੂੰ, ਜਿਹੜੇ ਕਿ ਮੌਜੂਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਕਾਂਗਰਸ ਦੇ ਵਿੱਚ, ਉਹਨਾਂ ਨੂੰ ਜਲਦੀ ਹੀ ਟਿਕਟ ਅਨਾਉਂਸ ਹੋਊਗੀ ਤੇ ਅਸੀਂ ਜਲਦੀ ਹੀ ਉਹਨਾਂ ਵਾਸਤੇ ਘਰ ਘਰ ਜਾ ਕੇ ਵੋਟ ਮੰਗਾਂਗੇ। ਧੰਨਵਾਦ।
ਮੋਨੂ ਖਿੰਡਾ ਜੀ, ਬਲੋਕ ਪ੍ਰਧਾਨ ਈਸਟ ਵਨ ਕਾਂਗਰਸ ਪਾਰਟੀ।
ਜੀ, ਪਰ ਕਿਵੇਂ ਲੱਗਦਾ ਕਿ ਵੀ ਰਵਨੀਤ ਬਿੱਟੂ ਜੀ ਪਾਰਟੀ ਨੂੰ ਛੱਡ ਕੇ ਇੱਧਰ ਹੋ ਗਏ ਬੀਜੇਪੀ ਨੂੰ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਕਾਂਗਰਸ ਪਾਰਟੀ ਸਿਪਾਹੀ ਹਾਂ ਔਰ ਸ਼ੁਰੂ ਤੋਂ ਹੀ ਕਾਂਗਰਸ ਪਾਰਟੀ ਸਪੋਰਟ ਕਰਦੇ ਆ ਰਹੇ ਹਾਂ। ਅਸੀਂ ਤਾਂ ਪਿਛਲੇ ਹਫਤੇ ਮੈਂ ਆਪਣੇ ਬਲੋਕ, ਆਪਣੇ ਵਾਰਡ, ਤਿੰਨ ਵਾਰਡਾਂ 'ਚ ਸੱਤ ਨੰਬਰ, ਬਾਰਾਂ ਨੰਬਰ ਔਰ ਤੇਰਾਂ ਨੰਬਰ, ਸੋਰੀ ਚੌਦਾਂ ਨੰਬਰ ਵਿੱਚ ਬਿੱਟੂ ਦੀ ਮੀਟਿੰਗ ਕਰਾਉਣੀ ਸ਼ੁਰੂ ਕਰ ਦਿੱਤੀ ਸੀ ਕਾਂਗਰਸ ਪਾਰਟੀ ਦੀਆਂ ਕਿ ਸਾਡੇ ਕੈਂਡੀਡੇਟ ਨੇ।
ਜੀ ਜੀ ਜੀ
ਇਹ ਤਾਂ ਉਹਨਾਂ ਦੀ ਕੀ ਮਜਬੂਰੀ ਆ, ਕਿਉਂ ਛੱਡ ਕੇ ਗਏ ਨੇ, ਇਹ ਇਹਦਾ ਉਹ ਦੱਸ ਸਕਦੇ ਨੇ ਕਿ ਕਿ ਬਿੱਟੂ ਦੀ ਕੀ ਮਜਬੂਰੀ ਆ ਕਿ ਪਾਰਟੀ ਛੱਡ ਗਿਆ। ਅਸੀਂ ਤਾਂ ਕਾਂਗਰਸ ਪਾਰਟੀ 'ਚ ਪਾਈ ਆ।
ਜੀ।
ਇਹ ਤਾਂ ਜਿਹਨੂੰ ਕਾਂਗਰਸ ਪਾਰਟੀ ਟਿਕਟ ਦੋਗੇ, ਇਹ ਤਾਂ ਪਾਰਟੀ ਨਾਲ ਖੜ੍ਹੇ ਆ।
ਜੀ
ਇਹ ਤਾਂ ਡਿਸਟ੍ਰਿਕਟ ਕਮੇਟੀ ਸਾਡੇ ਸੰਜੇ ਤਲਵਾਰ ਜੀ ਜ਼ਿਲ੍ਹਾ ਪ੍ਰਧਾਨ ਨੇ, ਸਾਡੀ ਸਾਰੀ ਟੀਮ।
ਜੀ।
ਅਸੀਂ ਤਾਂ ਕਾਂਗਰਸ ਪਾਰਟੀ ਤੁਸੀਂ ਦੇਖਦੇ ਹੋ ਕੋਈ ਨਾ ਕੋਈ ਰੋਜ਼ ਨਿਆ ਨਵਾਂ ਪ੍ਰੋਗਰਾਮ ਲੈ ਕੇ ਅਸੀਂ ਤਾਂ ਲੋਕਾਂ ਵਿੱਚ ਜਾਂਦੇ ਹਾਂ ਕਿ ਕਾਂਗਰਸ ਪਾਰਟੀ ਮਜ਼ਬੂਤ ਕਰੋ। ਜਿਵੇਂ ਕਿ ਸਾਡੇ ਰਾਹੁਲ ਗਾਂਧੀ ਜੀ ਨੇ ਪਹਿਲਾਂ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ, ਹੁਣ ਨਿਆਂ ਯਾਤਰਾ ਸ਼ੁਰੂ ਕੀਤੀ। ਅਸੀਂ ਤਾਂ ਉਹਨਾਂ ਦਾ ਪੈਗਾਮ ਲੋਕਾਂ ਤੱਕ ਪਹੁੰਚਾ ਰਹੇ ਹਾਂ ਕਿ ਕਾਂਗਰਸ ਪਾਰਟੀ ਨੇ, ਇਹ ਕਹਿੰਦੇ ਕਿ ਸੱਤਰ ਸਾਲ, ਪਰ ਤਰਵੰਜਾ ਸਾਲ ਕਾਂਗਰਸ ਪਾਰਟੀ ਰਾਜ ਕੀਤਾ ਔਰ ਕਾਂਗਰਸ ਪਾਰਟੀ ਨੇ ਉਦੋਂ ਰਾਜ ਕੀਤਾ ਜਦੋਂ ਦੇਸ਼ ਆਜ਼ਾਦ ਹੋਇਆ ਸੀ, ਦੇਸ਼ ਦੇ ਕੀ ਹਾਲਾਤ ਸੀ। ਹੁਣ ਤਾਂ ਜਦੋਂ ਕਾਂਗਰਸ ਪਾਰਟੀ ਨੇ ਇੱਕ ਦੇਸ਼ ਨੂੰ ਵਿਕਾਸ ਦੇ ਪਾਸੇ ਲੈ ਗਈ, ਨੌ ਸਾਲ ਦਸ ਸਾਲ ਤੋਂ ਜਿਹੜੀ ਬੀਜੇਪੀ ਸਰਕਾਰ, ਮੋਦੀ ਸਰਕਾਰ, ਸਾਰੇ ਜਾਣਦੇ ਨੇ ਕਿ ਇਹਨਾਂ ਨੇ ਪਾਰਟੀ ਲਈ ਕੀ ਕੀਤਾ। ਇਹ ਸਾਡੇ ਕਹਿਣ ਦੀ ਲੋੜ ਨਹੀਂ, ਇੱਕ ਉਹ ਮੋਦੀ ਮੀਡੀਆ ਹੀ ਹੈ ਜੋ ਨਹੀਂ ਦਿਖਾ ਰਿਹਾ। ਬਾਕੀ ਤੁਹਾਡੇ ਚੈਨਲ ਆਈ ਲੋਕਾਂ ਦੱਸਣਾ ਚਾਹੁੰਦੇ ਹੋ ਕਿ ਤੁਸੀਂ ਭਲੀ ਭਾਂਤ ਜਾਣੂ ਹੋ ਕਿ ਕਾਂਗਰਸ ਪਾਰਟੀ ਨੇ ਹੀ ਬੇਰੁਜ਼ਗਾਰੀ ਖਤਮ ਕੀਤੀ, ਕਾਂਗਰਸ ਪਾਰਟੀ ਨੇ ਮਹਿੰਗਾਈ ਕੰਟਰੋਲ ਕੀਤੀ ਔਰ ਕਾਂਗਰਸ ਪਾਰਟੀ ਨੇ ਹੀ ਗਰੀਬ ਨੂੰ ਉੱਪਰ ਚੱਕਿਆ।
ਜੀ।
ਤੇ ਜੋ ਬਿੱਟੂ ਦੀ ਸੋਚ ਆ, ਬਿੱਟੂ ਨੂੰ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਾਇਆ ਗਿਆ, ਅਨੰਦਪੁਰ ਸਾਹਿਬ ਸੀਟ ਦਿੱਤੀ ਗਈ ਆ, ਦੋ ਵਾਰ ਲੁਧਿਆਣਾ ਤੋਂ ਐਮਪੀ ਬਣਾਇਆ ਗਿਆ। ਹੁਣ ਕਾਂਗਰਸ ਕਾਂਗਰਸ ਪਾਰਟੀ ਦਾ ਜੇ ਇੱਕ ਸੀਟ ਚੀਜ਼ ਖੋਹੰਦੀ ਆ ਤਾਂ ਬੰਦਾ ਕਹਿੰਦਾ ਮੈਨੂੰ ਇੱਕ ਚੀਜ਼ ਖੋਹੀ ਗਈ ਆ ਜੀ। ਅਸੀਂ ਤਾਂ ਉਹਦੀ ਪ੍ਰਚਾਰ ਕਰਨ ਲੱਗੇ ਸੀ, ਹੁਣ ਉਹਨਾਂ ਦੀ ਕੀ ਮਜਬੂਰੀ ਸੀ ਇਹਦੇ ਬਾਰੇ ਬਿੱਟੂ ਜੀ ਦੱਸ ਸਕਦੇ ਨੇ ਜੀ।
ਤੁਹਾਨੂੰ ਉਹਨਾਂ ਨੇ ਕਿਤੇ ਕਿਤੇ ਗੱਲ ਨਹੀਂ ਕੀਤੀ ਬਿੱਟੂ ਜੀ ਨਾਲ?
ਸਾਡੇ ਨਾਲ ਜਦੋਂ ਵੀ ਗੱਲ ਹੋਈ ਆ, ਕਾਂਗਰਸ ਪਾਰਟੀ ਦੀ ਗੱਲ ਹੋਈ ਆ। ਜਦੋਂ ਵੀ ਮੀਟਿੰਗ ਅਸੀਂ ਗੱਲ ਕੀਤੀ ਕਿ ਕਾਂਗਰਸ ਪਾਰਟੀ ਦੀ ਮੀਟਿੰਗ ਕਰਨੀ ਹੈ, ਕਾਂਗਰਸ ਪਾਰਟੀ ਨੂੰ ਅਸੀਂ, ਕਿਉਂਕਿ ਬਿੱਟੂ ਜੀ ਹੈ ਹੀ ਕਾਂਗਰਸ ਪਾਰਟੀ ਨੇ ਜਿਤਾਏ ਸੀ, ਲੋਕਾਂ ਦੀ ਵੋਟਾਂ ਨਾਲ, ਕਾਂਗਰਸ ਪਾਰਟੀ ਦੀ ਵੋਟਾਂ ਨਾਲ ਬਿੱਟੂ ਜੀ ਐਮਪੀ ਬਣੇ ਸੀ।
ਜੀ।
ਜੋ ਵੀ ਕਹਿੰਦੇ ਡਿਵੈਲਪਮੈਂਟ ਕੀਤੀ, ਉਹ ਕਾਂਗਰਸ ਪਾਰਟੀ ਦੀ ਐਮਪੀ ਦੇ ਤੌਰ ਤੇ ਕੀਤੀ ਆ। ਅੱਜ ਉਹਨਾਂ ਦਾ ਮਾਈਂਡ, ਉਹਨਾਂ ਨੂੰ ਉਹਨਾਂ ਦੀ ਸੋਚ, ਉਹਨਾਂ ਨੂੰ ਕੀ ਲਾਲਚ, ਇਹ ਤਾਂ ਉਹ ਦੱਸ ਸਕਦੇ ਨੇ ਕਿ ਇਹ ਕਿਉਂ ਅੱਜ ਚੰਗੇ ਭਲੇ ਆਪਣੇ ਪਰਿਵਾਰ ਨੂੰ ਛੱਡ ਕੇ ਇਹ ਦੂਜੇ ਪਰਿਵਾਰ 'ਚ ਕਿਉਂ ਗਏ। ਮੈਨੂੰ ਪਤਾ ਕਿ ਆਪਣੇ ਪਰਿਵਾਰ 'ਚ ਇੱਜ਼ਤ ਹੁੰਦੀ ਹੈ, ਆਪਣੇ ਪਰਿਵਾਰ 'ਚ ਕਦਰ ਹੁੰਦੀ ਹੈ, ਦੂਜੇ ਪਰਿਵਾਰ 'ਚ ਕਦੇ ਵੀ ਇੱਜ਼ਤ ਕਦਰ ਨਹੀਂ ਹੁੰਦੀ ਹੈਗੀ।
ਜੀ।
ਉਹ ਤਾਂ ਮੈਂ ਤਾਂ ਆਪਣੀ ਕਾਂਗਰਸ ਹਾਈ ਕਮਾਂਡ ਨੂੰ ਹੀ ਕਹੂੰਗਾ ਕਿ ਕਾਂਗਰਸ ਬਹੁਤ ਵੱਡਾ ਸਮੁੰਦਰ ਆ, ਬਹੁਤ ਵੱਡੀ ਪਾਰਟੀ, ਇੱਥੇ ਕੈਂਡੀਡੇਟਾਂ ਦੀ ਕਮੀ ਨਹੀਂ ਹੈਗੀ।
ਜੀ। ਜੀ।
ਮੈਂ ਤਾਂ ਕਾਂਗਰਸ ਪਾਰਟੀ ਆਪਣੀ ਹਾਈ ਕਮਾਂਡ ਨੂੰ ਹੀ ਕਹੂੰਗਾ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਜੀ ਜੋ ਪਿਛਲੇ ਡੇਢ ਦੋ ਸਾਲ ਤੋਂ ਜ਼ਿਲ੍ਹਾ ਪ੍ਰਧਾਨਗੀ ਦੀ ਮਿਹਨਤ ਕਰ ਰਹੇ ਨੇ, ਤੇ ਇਹਨਾਂ ਨੂੰ ਮੌਕਾ ਦਿੱਤਾ ਜਾਵੇ, ਕਿਉਂਕਿ ਇਹਨਾਂ ਦੀ ਪਛਾਣ ਹਰੇਕ ਘਰ ਤੱਕ, ਹਰੇਕ ਵਾਰਡ ਹਲ- ਹਲਕੇ ਤੱਕ, ਹਰੇਕ ਵਾਰਡ ਤੱਕ, ਹਰੇਕ ਬਲੋਕ ਤੱਕ ਆ, ਤਾਂ ਕਿ ਜਿਹੜੇ ਸਾਨੂੰ ਛੱਡ ਕੇ ਗਏ ਨੇ, ਇਹਨਾਂ ਨੂੰ ਵੀ ਪਤਾ ਲੱਗ ਜਾਵੇ ਕਿ ਕਾਂਗਰਸ ਉਹਨਾਂ ਦੇ ਜਾਣ ਨਾਲ ਕਾਂਗਰਸ ਪਾਰਟੀ ਖਤਮ ਨਹੀਂ, ਉਹ ਆਪ ਖਤਮ ਹੋ ਗਏ ਨੇ।
ਜੀ। ਜੀ। ਜੀ।
ਅਸੀਂ ਤਾਂ ਕਾਂਗਰਸ ਪਾਰਟੀ ਸਿਪਾਹੀ ਹਾਂ, ਕਾਂਗਰਸ ਪਾਰਟੀ ਮੇਰਾ ਕੀ ਮੇਰਾ ਪਰਿਵਾਰ, ਸਾਡੀ ਟੀਮ, ਸਾਡਾ ਹਲ ਮੇਰਾ ਬਲੋਕ, ਸਾਡਾ ਪੂਰਾ ਹਲਕਾ, ਸਾਡਾ ਪੂਰਾ ਜ਼ਿਲ੍ਹਾ ਲੁਧਿਆਣਾ ਕਾਂਗਰਸ ਪਾਰਟੀ ਦਾ ਖੜਾ ਜੀ।
ਜੀ।
ਮੈਂ ਤਾਂ ਆਪਣੇ ਸਾਰੇ ਕਾਂਗਰਸ ਪਾਰਟੀ ਦੇ ਜਿੰਨੇ ਵੀ ਸਾਡੇ ਸਪੋਰਟਰ ਨੇ, ਵੋਟਰ ਨੇ, ਉਹਨਾਂ ਨੂੰ ਕਹੋਗੇ ਜਿਸ ਹੌਸਲੇ ਨਾਲ ਤੁਸੀਂ ਇਹਨਾਂ ਨੂੰ ਤਿੰਨ ਵਾਰ ਐਮਪੀ ਬਣਾਇਆ, ਪਹਿਲਾਂ ਮਨੀਸ਼ ਤਿਵਾੜੀ ਬਣਾਏ, ਦੋ ਵਾਰ ਬਿੱਟੂ ਨੂੰ ਐਮਪੀ ਬਣਾਇਆ, ਇਸੇ ਹੌਸਲੇ ਨਾਲ ਆਪਾਂ ਜਿਹਨੂੰ ਕਾਂਗਰਸ ਪਾਰਟੀ ਟਿਕਟ ਦੇ ਕੇ ਭੇਜੂਗੀ, ਆਪਾਂ ਉਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਐਮਪੀ ਬਣਾਉਣਾ ਵਾ, ਕਿਉਂਕਿ ਕਾਂਗਰਸ ਪਾਰਟੀ ਦੇ ਜੋ ਵਰਕਰ ਦੀ ਜ਼ਿੰਮੇਵਾਰੀ ਆ, ਜੋ ਸਪੋਰਟਰ ਜਾਂ ਵੋਟਰ ਦੀ ਜ਼ਿੰਮੇਵਾਰੀ ਆ, ਅਸੀਂ ਤਾਂ ਕਾਂਗਰਸ ਪਾਰਟੀ, ਕਿਉਂਕਿ ਸਾਡੀ ਜ਼ਿੰਮੇਵਾਰੀ ਸੀ ਬਿੱਟੂ ਨੂੰ ਅੱਗੇ ਲੈ ਕੇ ਆਉਣਾ, ਪਰ ਬਿੱਟੂ ਜੀ ਨੇ ਜੋ ਵਰਕਰ ਦੀ ਕਦਰ ਜਾਂ ਸਾਰੇ ਲੁਧਿਆਣਾ ਜਾਣਦਾ ਵਾ, ਅਸੀਂ ਅਸੀਂ ਆਪਣੇ ਮੂੰਹ ਮਾੜਾ ਨਹੀਂ ਕਹਿਣਾਗਾ।
ਜੀ ਜੀ।
ਚਲੋ ਉਹ ਚਲ ਗਏ, ਪਹਿਲਾਂ ਸਾਡੇ ਪਰਿਵਾਰ ਦੇ ਮੈਂਬਰ ਸੀ, ਉਹ ਸਾਡੇ ਪਰਿਵਾਰ ਛੱਡ ਕੇ ਚਲੇ ਗਏ, ਉਹਨਾਂ ਦੂਜਾ ਪਰਿਵਾਰ ਦੇਖ ਲਿਆ, ਪਰ ਸਾਨੂੰ ਪਤਾ ਸਾਡਾ ਪਰਿਵਾਰ ਬਹੁਤ ਮਜ਼ਬੂਤ ਆ।
ਜੀ।
ਉਹ ਸਾਡਾ ਪਰਿਵਾਰ ਇੰਨੀ ਮਿਹਨਤ ਕਰੂਗਾ ਕਿ ਅਸੀਂ ਆਉਣ ਵਾਲੇ ਟਾਈਮ ਤੇ ਵੀ ਸਾਡੇ ਚੌਥਾ ਮੌਕਾ ਵੀ ਸਾਡੀ ਕਾਂਗਰਸ ਪਾਰਟੀ ਨੂੰ ਲੋਕੀ ਦੇਣਗੇ।